ਪਹਿਲੇ 4 ਦਿਨ ਤਾਂ ਮਯੰਕ ਨੇ ਇੱਦਾਂ ਹੀ ਗੁਜ਼ਾਰ ਦਿੱਤੇ। ਪਹਿਲੇ 4 ਦਿਨ ਤਾਂ ਮਯੰਕ ਉਹਦੇ ਸਾਹਮਣੇ ਜਾਂਦਾ ਅਤੇ ਸਾਹਮਣੇ ਮੁੜ ਕੇ ਪਿੱਛੇ ਆ ਜਾਂਦਾ ਅਤੇ ਮਯੰਕ ਦੇ ਦੋਸਤ ਉਹਨੂੰ ਵਾਰ-ਵਾਰ ਇਹ ਯਾਦ ਦਿਲਾ ਰਹੇ ਸੀ ਕਿ 2 ਦਿਨ ਬਾਕੀ ਰਹਿ ਗਏ ਅਤੇ ਹੱਸ ਰਹੇ ਸੀ। ਅਤੇ ਪੰਜਵੇਂ ਦਿਨ ਮਯੰਕ ਕਾਲਜ ਆਫ ਹੋਣ ਤੋਂ ਪਹਿਲਾਂ ਆਰੂਸ਼ੀ ਦੇ ਪਿੱਛੇ ਗਿਆ ਅਤੇ ਉਹਨੂੰ ਬੁਲਾਇਆ, ਆਰੂਸ਼ੀ, ਆਰੂਸ਼ੀ। ਆਰੂਸ਼ੀ ਰੁਕੀ, ਪਿੱਛੇ ਮੁੜੀ ਅਤੇ ਬੋਲੀ, ਹਾਂਜੀ। ਮਯੰਕ, ਆਰੂਸ਼ੀ ਮੈਂ। ਆਰੂਸ਼ੀ, ਮੈਂ ਕੀ? ਕੁਝ ਕਹਿਣਾ ਹੈ? ਆਰੂਸ਼ੀ ਨੂੰ ਲੱਗਿਆ ਕਿ ਸ਼ਾਇਦ ਅੱਜ ਕਹੂਗਾ, ਸ਼ਾਇਦ ਅੱਜ ਕਹੂਗਾ। ਮਯੰਕ, ਮੈਂ ਕਹਿਣਾ ਸੀ। ਦੋਨੇ ਹੱਥਾਂ 'ਚ ਲੀਰ ਘੁਮਾ ਰਿਹਾ ਸੀ ਮਯੰਕ, ਇੱਧਰ ਉੱਧਰ ਧਿਆਨ ਦੇ ਰਿਹਾ ਸੀ, ਮੂੰਹ 'ਚ ਬੜਬੜਾ ਰਿਹਾ ਸੀ। ਆਰੂਸ਼ੀ, ਬੋਲ ਕੁਝ, ਕੀ ਹੋਇਆ, ਕਹਿਣਾ ਹੈ ਕੁਝ? ਮਯੰਕ, ਹਾਂ ਕਹਿਣਾ ਤਾਂ ਹੈ। ਆਰੂਸ਼ੀ, ਬੋਲ ਫਿਰ। ਮਯੰਕ ਘਬਰਾਹਟ ਨਾਲ ਭਰਿਆ ਹੱਥਾਂ ਨੂੰ ਹਿਲਾ ਰਿਹਾ ਸੀ ਅਤੇ ਅਚਾਨਕ ਬੋਲਿਆ, ਆਰੂਸ਼ੀ ਬਾਹਰ ਭੀੜ ਬੜੀ ਹੁੰਦੀ ਹੈ, ਧਿਆਨ ਨਾਲ ਜਾਇਆ ਕਰ। ਆਰੂਸ਼ੀ ਨੇ ਆਪਣੇ ਮੱਥੇ 'ਤੇ ਹੱਥ ਮਾਰਿਆ ਅਤੇ ਕਿਹਾ, ਬਸ ਇਹੀ ਕਹਿਣਾ ਸੀ? ਮਯੰਕ, ਹਾਂ। ਅਤੇ ਆਰੂਸ਼ੀ ਉਹ ਮੂੰਹ ਬਣਾ ਕੇ ਚਲੀ ਗਈ। ਮਯੰਕ ਦੇ ਦੋਸਤ ਪਿੱਛੇ ਖੜ੍ਹੇ ਮਯੰਕ ਨੂੰ ਇਸ਼ਾਰਾ ਕਰਦੇ ਹੋਏ ਕਹਿ ਰਹੇ ਸੀ, ਇੱਕ ਦਿਨ ਰਹਿ ਗਏ। ਮਯੰਕ ਘਬਰਾਹਟ ਨਾਲ ਉੱਥੋਂ ਚਲਾ ਗਿਆ। ਮਯੰਕ ਪਿਛਲੇ 5 ਦਿਨ ਤੋਂ ਚੰਗੀ ਤਰ੍ਹਾਂ ਸੌ ਨਹੀਂ ਪਾ ਰਿਹਾ ਸੀ। ਉਹਨੂੰ ਇਹੀ ਟੈਨਸ਼ਨ ਸੀ ਕਿ ਆਰੂਸ਼ੀ ਨੂੰ ਕਿਵੇਂ ਪ੍ਰਪੋਜ਼ ਕਰੇਗਾ, ਕਿਵੇਂ ਦੱਸੇਗਾ ਕਿ ਉਹਨੂੰ ਕਿੰਨਾ ਪਿਆਰ ਕਰਦਾ ਹੈ, ਕਿਵੇਂ ਦੱਸੇਗਾ ਕਿ ਉਹਦੇ ਨਾਲ ਰਹਿਣਾ ਚਾਹੁੰਦਾ ਹੈ। ਪਰ ਇੱਕ ਡਰ ਦੇ ਕਾਰਨ ਉਹ ਕਹਿ ਨਹੀਂ ਪਾ ਰਿਹਾ ਸੀ। ਇਹੀ ਸੋਚਣ ਸੋਚਣ 'ਚ 5 ਦਿਨ ਲੰਘ ਚੁੱਕੇ ਸੀ। ਛੇਵਾਂ ਦਿਨ ਸੰਡੇ ਸੀ, ਉਹ ਵੀ ਵੇਸਟ ਸਮਝੋ। ਇੱਕ ਦਿਨ ਰਹਿ ਗਿਆ ਸੀ, Monday. And Monday special day because Monday ਨੂੰ ਆਰੂਸ਼ੀ ਦਾ ਬਰਥਡੇ ਵੀ ਸੀ। ਮਯੰਕ ਸੈਟਰਡੇ ਨਾਈਟ ਆਰੂਸ਼ੀ ਲਈ ਗਿਫਟ ਲੈ ਕੇ ਆਇਆ ਸੀ, ਪੰਜਾਬੀ ਸੂਟ ਵਾਈਟ ਅਤੇ ਮੈਰੂਨ ਦੀ ਸ਼ੇਡ ਦਾ ਅਤੇ ਨਾਲ ਇੱਕ ਬੁੱਕੇ ਜੋ ਉਹਨੇ ਆਰੂਸ਼ੀ ਨੂੰ ਬਰਥਡੇ 'ਤੇ ਦੇਣ ਲਈ ਰੱਖਿਆ ਸੀ। ਉਹਨੇ ਸੈਟਰਡੇ ਅਤੇ ਸੰਡੇ ਨਾਈਟ ਆਪਣੇ ਆਪ ਨੂੰ ਪੂਰਾ ਤਿਆਰ ਕੀਤਾ ਕਿ ਮੰਡੇ ਨੂੰ ਆਰੂਸ਼ੀ ਨੂੰ ਪ੍ਰਪੋਜ਼ ਕਰਨਾ ਹੀ ਕਰਨਾ ਹੈ। ਮਯੰਕ ਨੇ ਆਰੂਸ਼ੀ ਲਈ ਇੱਕ ਪੋਇਮ ਵੀ ਲਿਖੀ ਸੀ ਜੋ ਉਸਨੇ ਮੰਡੇ ਨੂੰ ਆਰੂਸ਼ੀ ਦੇ ਬਰਥਡੇ 'ਤੇ ਉਹਨੂੰ ਸੁਣਾਉਣੀ ਸੀ ਅਤੇ ਨਾਲੇ ਪ੍ਰਪੋਜ਼ ਵੀ ਕਰਨਾ ਸੀ। ਇੰਤਜ਼ਾਰ ਖਤਮ ਹੁੰਦੇ ਹੁੰਦੇ ਮੰਡੇ ਆ ਗਿਆ ਸੀ।
ਮਯੰਕ ਸਵੇਰੇ ਫਰੈਸ਼ ਹੋਇਆ ਤੇ ਮੈਰੂਨ ਕਲਰ ਦੀ ਪੱਗ ਬੰਨ੍ਹ ਕੇ, ਬੁੱਕੇ ਲੈ ਕੇ, ਗਿਫਟ ਲੈ ਕੇ ਕਾਲਜ ਵੱਲ ਚੱਲ ਪਿਆ। ਇੱਧਰ ਆਰੂਸ਼ੀ ਚਾਹ ਵੀ ਰਹੀ ਸੀ ਕਿ ਅੱਜ ਸ਼ਾਇਦ ਮਯੰਕ ਅੱਜ ਕਹਿ ਦੇਵੇ, ਸ਼ਾਇਦ ਮਯੰਕ ਅੱਜ ਕਹਿ ਦੇਵੇ। ਉਹ ਮਨ ਮਨ ਵਿੱਚ ਚਾਹੁੰਦੀ ਸੀ ਕਿ ਮਯੰਕ ਅੱਜ ਕਹਿ ਦੇਵੇ, ਕਿਉਂਕਿ ਉਹ ਵੀ ਉਹਨੂੰ ਪਿਆਰ ਕਰਦੀ ਸੀ। ਉਹਨੂੰ ਵੀ ਪਤਾ ਸੀ ਕਿ ਮਯੰਕ ਉਹਦੇ ਲਈ ਕਿੰਨੀ ਐਫਰਟ ਕਰਦਾ, ਪਰ ਕਹਿ ਨਹੀਂ ਪਾ ਰਿਹਾ। ਪਰ ਅੰਦਰੋਂ ਉਹ ਵੀ ਚਾਹੁੰਦੀ ਸੀ ਤੇ ਉਹ ਵੀ ਗੁਰਦੁਆਰੇ ਗਈ ਤੇ ਉਹਨੇ ਇਹੀ ਅਰਦਾਸ ਕੀਤੀ ਕਿ ਬਾਬਾ ਜੀ, ਅੱਜ ਮਯੰਕ ਕਹਿ ਦੇਵੇ। ਉਹ ਚਾਹੁੰਦੀ ਸੀ ਕਿ ਜਨਮ ਦਿਨ ਦੀ ਪਹਿਲੀ ਵਿਸ਼ ਮਯੰਕ ਦੇਵੇ, ਕਿਉਂਕਿ ਆਰੂਸ਼ੀ ਨੂੰ ਛੋਟੀ ਛੋਟੀ ਚੀਜ਼ਾਂ ਪਸੰਦ ਸੀ ਜੋ ਮਯੰਕ ਰੋਜ਼ ਕਰਦਾ ਸੀ। ਅੰਦਰ ਕਿਤੇ ਨਾ ਕਿਤੇ ਉਹ ਵੀ ਚਾਹੁਣ ਲੱਗ ਗਈ ਸੀ ਉਹਨੂੰ, ਪਰ ਪਿਆਰ ਹੁੰਦਾ ਹੈ, ਇਸ ਤਰ੍ਹਾਂ ਹੀ ਹੁੰਦਾ ਹੈ।